ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਦੇ ਕਿਸੇ ਨੂੰ ਘਚੁੱਡੂ ਕਿਹਾ? ਨਹੀਂ। ਪਰ ਘਚੁੱਡੂ ਕੌਣ ਹੁੰਦੇ ਆ? ਕੁਝ ਸਾਡੀ ਕੌਮ ਦੇ ਵਿੱਚ ਕਥਾ ਕਰਨ ਵਾਲੇ ਵੀ ਹੈਗੇ ਆ। ਇੱਕ ਤਾਂ ਉਹ ਜਿਹੜਾ ਜਸਵੰਤ ਸਿੰਘ ਹੈ ਗਿਆਨੀ ਮੰਜੀ ਸਾਹਿਬ ਵਾਲਾ, ਉਹ ਵੀ ਘਚੁੱਡੂ ਹੀ ਆ। ਤੇ ਉਹ ਜ਼ਿਆਦਾ ਕਹਿੰਦਾ ਹੁੰਦਾ ਹੈ, ਉਹ ਜਿਹੜੀ ਬੀਬੀ ਮੂਹਰੇ ਬੈਠੀ ਹੈ ਉਹਨੂੰ ਉਠਾ ਦਿਓ, ਨਹੀਂ ਮੇਰੇ ਸੂਲ ਹੁੰਦਾ ਹੈ। ਮਤਲਬ ਕਿ ਵੀ ਮਰਿਆਦਾ ਦੀ ਉਲੰਘਣਾ ਕਰਦੀ ਹੈ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਹੈ। ਅੱਛਾ, ਗੱਪ ਵੀ ਬਹੁਤ ਵੱਡੇ ਵੱਡੇ ਮਾਰਦਾ ਹੈ। ਕਹਿੰਦਾ ਭਿੰਡਰਾਂ ਵਾਲੇ ਨੂੰ ਇੱਕ ਵਾਰੀ ਮਿਲਿਆ ਤੇ ਮੈਂ ਕਿਹਾ ਮਿਹਰ ਕਰ ਦਿਓ ਜੀ, ਤੇ ਮੈਂ ਅਮਰੀਕਾ ਜਾਣਾ ਚਾਹੁੰਦਾ। ਕਹਿੰਦਾ ਮੈਂ ਘਰੇ ਗਿਆ ਸੀ, ਮੈਨੂੰ ਫੋਨ ਆ ਗਿਆ ਅਮਰੀਕਾ ਤੋਂ ਕਿ ਤੁਹਾਡਾ ਵੀਜ਼ਾ ਕਰਵਾ ਦਿੱਤਾ। ਹੁਣ ਗੱਪ ਦੇਖੋ ਵੀ ਕਿੱਦਾਂ ਪਾਸਪੋਰਟ ਗਿਆ ਨਹੀਂ, ਪਹਿਲਾਂ ਵੀਜ਼ਾ ਕਰਵਾਤਾ, ਗੱਲ ਕਰੂ ਅਗਲਾ ਸਪਾਂਸਰ ਭੇਜੂਗਾ, ਪਤਾ ਨਹੀਂ ਕੀ ਇਹ ਲੋਕ ਕੜ੍ਹੀ ਘੋਲਦੇ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹੋਏ। ਇੱਕ ਤਾਂ ਇਹ ਘਚੁੱਡੂ ਹੈ, ਇਹਦੇ ਬਾਰੇ ਤਾਂ ਮੈਂ ਪਹਿਲਾਂ ਵੀ ਗੱਲ ਕਰੀ ਹੈ। ਕੁਝ ਘਚੁੱਡੂ ਹੁਣ ਸਾਹਮਣੇ ਆਏ ਨੇ, ਉਹਨਾਂ ਦੀ ਵੀ ਤੁਹਾਡੇ ਨਾਲ ਮੈਂ ਗੱਲਬਾਤ ਕਰਨੀ ਹੈ। ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਉਹ ਗੱਲ ਕੀ ਹੈ, ਜਦੋਂ ਨਾ ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਨੂੰ ਜਾਂਦੇ ਨੇ, ਤਿੰਨ ਕੁ ਸਿੰਘ ਨਾਲ, ਕੋਈ ਦੋ ਕਹਿੰਦੇ ਨਾਲ ਜਾਂਦੇ ਆ। ਉਸ ਵਕਤ ਕਹਿੰਦੇ ਤਾੜੀ ਮਾਰ ਕੇ, ਕਈ ਕਹਿੰਦੇ ਨਰਸਿੰਘਾ ਵਜਾ ਕੇ ਨਿਕਲੇ ਉੱਥੋਂ, ਜੈਕਾਰੇ ਛੱਡ ਕੇ ਨਿਕਲੇ। ਇਹ ਕਹਿੰਦੇ ਮੁਗਲਾਂ ਦੀ ਫੌਜ ਵਿੱਚ ਜਿਹਦੇ ਹੱਥ ਵਿੱਚ ਮਸਾਲ ਫੜੀ ਹੋਈ ਸੀ ਚਾਨਣ ਵਾਸਤੇ, ਕਹਿੰਦੇ ਉਹ ਮਸਾਲ ਨੂੰ ਤੀਰ ਦਾ ਨਿਸ਼ਾਨਾ ਬਣਾਇਆ ਤੇ ਮੁਗਲਾਂ ਵਿੱਚ ਭਾਜੜ ਪੈ ਗਈ। ਕਹਿੰਦੇ ਆਪਸ ਵਿੱਚ ਉਹ ਮੁਗਲਾਂ ਦੀ ਫੌਜ ਲੜ ਲੜ ਕੇ ਮਰੀ, ਆਪਣਿਆਂ ਨੂੰ ਵੱਢੀ ਗਏ। ਕਹਿੰਦੇ ਪਤਾ ਹੀ ਨਹੀਂ ਲੱਗਿਆ ਵੀ ਕਿਹਦੇ ਨਾਲ ਲੜਦੇ ਆ, ਤੇ ਗੁਰੂ ਪਾਤਸ਼ਾਹ ਬਹੁਤ ਦੂਰ ਚਲੇ ਗਏ ਸੀ। ਚਲੋ ਮੈਂ ਇੱਕ ਉਦਾਹਰਨ ਦਿੱਤੀ ਹੈ, ਪਰ ਇਹਨਾਂ ਖੱਚਾਂ ਦੇ ਨਾਲ, ਹੁਣ ਦੀਆਂ ਲੜਾਈਆਂ ਦੇ ਨਾਲ ਇਹ ਉਦਾਹਰਨਾਂ ਫਿੱਟ ਤਾਂ ਨਹੀਂ ਬਹਿੰਦੀ, ਪਰ ਕੁਝ ਕਤੀੜਾਂ ਇਹੋ ਜਿਹੀਆਂ ਹੈਗੀਆਂ ਨੇ। ਹੁਣ ਮੈਂ ਜਿਹੜੀ ਗੱਲ ਕਰੂੰਗਾ ਨਾ, ਮੈਂ ਐਂ ਘੁਮਾ ਕੇ ਜੇ ਕਰੂੰਗਾ ਵੀ ਥੋੜ੍ਹਾ ਜਿਹਾ ਸਮਝ ਹੀ ਆ ਜੇ ਮਾੜੀ ਮੋਟੀ, ਵੀ ਕਿਸੇ ਦੇ ਖਾਨੇ 'ਚ ਪੈ ਜੇ। ਉਸ ਵਕਤ ਨਾ ਇੱਕ ਨਾਅਰਾ ਬੜਾ ਬੁਲੰਦ ਕੀਤਾ ਸੀ ਕਿ 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਕਿਹਾ ਸੀ ਨਾ। ਤੇ ਉਹ ਤਾਂ ਸੱਚ ਹੋ ਗਿਆ ਜਾਂ ਨਹੀਂ ਹੋਇਆ, ਉਧਰ ਨਹੀਂ ਮੈਂ ਜਾਣਾ। ਪਰ ਜਿਹੜੇ ਹੁਣ ਦੇ ਆ ਝੁੱਡੂ ਨੇ ਨਾ, ਇਹ ਇੱਕ ਬੰਦੇ ਨੂੰ ਦਬਾਉਣ ਵਾਸਤੇ ਸਵਾ ਸਵਾ ਲੱਖ ਹੋ ਕੇ ਇਕੱਠੇ ਗਾਲਾਂ ਕੱਢਦੇ ਆ।
ਉਸ ਵਕਤ ਕਹਿੰਦੇ 1.25 ਲੱਖ ਦੇ ਨਾਲ ਇੱਕ ਸਿੰਘ ਲੜਿਆ ਚਮਕੌਰ ਦੀ ਗੜ੍ਹੀ ਵਿੱਚ, ਇਹ ਕਹਿੰਦੇ ਆ। ਹਾਲਾਂਕਿ ਯਕੀਨ ਨਹੀਂ ਆਉਂਦਾ, ਪਰ ਚੱਲ ਕੋਈ ਨਹੀਂ, ਲੜਿਆ ਹੋਊਗਾ, ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਪਰ ਹੁਣ ਇਹ ਇੱਕ ਬੰਦੇ ਨੂੰ ਚੁੱਪ ਕਰਾਉਣ ਵਾਸਤੇ 1.25 ਲੱਖ ਨਹੀਂ, ਇਹ ਕਹਿ ਲਈਏ ਵੀ 50 ਲੱਖ ਬੰਦਾ ਇਕੱਠਾ ਹੋ ਕੇ ਗਾਲਾਂ ਕੱਢਦੇ ਆ। ਇੱਕ ਬੰਦੇ ਨੂੰ ਚੁੱਪ ਕਰਾਉਣ ਵਾਸਤੇ 50 ਲੱਖ ਬੰਦੇ ਨੂੰ ਗਾਲਾਂ ਕੱਢਣੀਆਂ ਪਈਆਂ। ਇਹ ਕਿਸੇ ਤੋਂ ਕੁਛ ਪੁੱਛਣ ਦੀ ਲੋੜ ਨਹੀਂ, ਇਹ ਮੈਨੂੰ ਕੱਢੀਆਂ ਨੇ ਜੀ, ਇਹ ਮੈਂ ਤੁਹਾਨੂੰ ਭੇਜ ਦਿੰਦਾ ਇਹਨਾਂ ਦੀ ਕਰਤੂਤ। ਇਹ ਕੌਣ ਨੇ? ਅਸੀਂ ਤਾਂ 1.25 ਲੱਖ ਦੇ ਨਾਲ ਲੜਨ ਵਾਲੇ ਹਾਂ, 1.25 ਲੱਖ ਦੇ ਨਾਲ। ਉਦੋਂ 1.25 ਲੱਖ ਦੇ ਨਾਲ ਲੜੇ ਤੇ ਹੁਣ ਇੱਕ ਆਮ ਜਿਹੇ ਬੰਦੇ ਨੂੰ ਚੁੱਪ ਕਰਾਉਣ ਵਾਸਤੇ 50-60 ਲੱਖ ਬੰਦਾ ਗਾਲਾਂ ਕੱਢ ਰਿਹਾ। ਕਮਾਲ ਨਹੀਂ ਹੈਗੀ ਵੀ ਇਹ ਹਰਾਮਖੋਰ ਜਿਹੜਾ ਉਹ ਨਾਅਰਾ ਸੀ ਉਹਨੂੰ ਝੂਠਾ ਪਾ ਰਹੇ ਨੇ। ਜਾਣੀ ਕਿ ਇੰਨੇ ਬੁਜ਼ਦਿਲ ਹੋ ਗਏ ਲੋਕ, ਇੱਕ ਆਮ ਜਿਹੇ ਬੰਦੇ ਨੂੰ ਚੁੱਪ ਕਰਾਉਣ ਵਾਸਤੇ, ਜਾਣੀ ਕਿ ਮੈਨੂੰ ਚੁੱਪ ਕਰਾਉਣ ਵਾਸਤੇ ਘੱਟੋ ਘੱਟ 50 ਤੋਂ 55 ਲੱਖ ਗਾਲਾਂ ਕੱਢੀਆਂ ਗਈਆਂ। ਤੇ ਗਾਲਾਂ ਵੀ ਉਹ ਜਿਹੜੀਆਂ ਤੁਸੀਂ ਸੁਣ ਨਹੀਂ ਸਕਦੇ। ਨਹੀਂ, ਮੈਂ ਨਹੀਂ ਕਹਿੰਦਾ ਵੀ 50 ਲੱਖ, 55 ਲੱਖ ਗਾਲਾਂ ਕੱਢੀਆਂ, ਮੈਂ ਕਹਿੰਦਾ ਕਿ ਮੈਂ ਕਰੋੜ ਬੰਦਾ ਕੱਢੋ, ਸਾਨੂੰ ਕੀ ਦਿੱਕਤ ਹੈ? ਜਿੰਨੀ ਗਿਣਤੀ ਵੱਧ ਹੋਊ, ਓਨਾ ਤੁਹਾਡਾ ਜਲੂਸ ਵੱਧ ਨਿਕਲੂ। ਪਤਾ ਹੀ ਹੈ ਨਾ, ਜਿੰਨੀ ਗਿਣਤੀ ਵੱਧ ਹੋਊਗੀ, ਓਨਾ ਜਲੂਸ ਤੁਹਾਡਾ ਜ਼ਿਆਦਾ ਨਿਕਲੂ। ਜਿਵੇਂ ਬਜ਼ੁਰਗ ਕਹਿੰਦੇ, ਲੜਾਈ ਦਾ ਤੇ ਲੱਸੀ ਦਾ ਵਧਾਉਣਾ ਕੀ ਹੁੰਦਾ ਹੈ? ਜਿੰਨੀ ਮਰਜ਼ੀ ਗਾਲੀ ਗਲੋਚ ਕਰ ਲਓ, ਜਿੰਨਾ ਮਰਜ਼ੀ ਲੱਸੀ 'ਚ ਪਾਣੀ ਪਾ ਲਓ, ਵਧੀ ਜਾਣੀ ਆ। ਜਿੰਨੀਆਂ ਗਾਲਾਂ ਕੱਢੋਗੇ ਵੱਧ ਤੋਂ ਵੱਧ, ਵੱਧ ਤੋਂ ਵੱਧ, ਓਨਾ ਜਲੂਸ ਤੁਹਾਡਾ ਹੀ ਨਿਕਲਣਾ। ਕਢਾਈ ਚੱਲੋ। ਥਾਂ ਥਾਂ ਤੇ ਗੱਲ ਜਾਂਦੀ ਹੈ ਵੀ ਆਹ ਸੂਰਮੇ ਨੇ ਜੀ, ਇੱਕ ਬੰਦੇ ਨੂੰ ਚੁੱਪ ਕਰਾਉਣ ਵਾਸਤੇ 60 ਲੱਖ ਬੰਦਾ ਗਾਲਾਂ ਕੱਢ ਰਿਹਾ। ਇਹ ਕੌਣ ਨੇ ਜੀ? ਇਹ ਸਿੱਖ ਨੇ ਜੀ, ਇਹ ਸਿੱਖ ਨੇ ਜੀ। ਇਹ ਮੈਂ ਇੰਨੀ ਕੁ ਵੀਡੀਓ ਬਣਾਵਾਂ ਵਧੀਆ, ਮੈਂ ਕਹਿੰਦਾ, ਕਿਉਂਕਿ ਇਹਨਾਂ ਚੌਧਰੀਆਂ ਵਾਸਤੇ ਮੈਂ ਬਣਾਈ ਹੈ। ਹੁਣ ਇੱਕ ਗੱਲ ਨਾ ਹੋਰ ਲਾਸਟ ਵਿੱਚ ਕਹਿਣੀ ਹੈ, ਵੈਸੇ ਮੇਰਾ ਜੀ ਨਹੀਂ ਕਰਦਾ ਸੀ ਕਹਿਣ ਨੂੰ, ਕਹਿ ਦਿੰਨਾ। ਘੁਚੁੱਡੂ ਸ਼ਬਦ ਮੈਂ ਕਿਉਂ ਵਰਤਿਆ? ਕਈਆਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਬੂਟਾ ਸਿੰਘ ਵਿਰੋਧ ਕਿਹਦਾ ਕਰਦਾ ਹੈ। ਅੱਜ ਇੱਕ ਬੀਬੀ ਦਾ ਫੋਨ ਆਇਆ, ਕਹਿੰਦੇ ਤੁਸੀਂ ਕੰਚਨ ਕੁਮਾਰੀ ਦੇ ਹੱਕ ਵਿੱਚ ਖੜ੍ਹੇ ਹੋ। ਮੈਂ ਕਿਹਾ ਤੁਹਾਡਾ ਨਾਮ ਕੀ ਹੈ? ਕਹਿੰਦੀ ਮੇਰੇ ਨਾਂ ਤੋਂ ਕੀ ਲੈਣਾ? ਦੇਖੋ, ਇਹ ਯੋਧੇ ਨੇ ਜਿਹੜੇ ਬੰਦੇ ਆਪਣਾ ਨਾਂ ਨਹੀਂ ਦੱਸ ਸਕਦੇ, ਫੇਕ ਆਈਡੀ ਤੋਂ ਫੋਨ ਕਰਦੇ ਆ। ਹਾਲਾਂਕਿ ਮੇਰੇ ਫੋਨ ਵਿੱਚ ਆਟੋਮੈਟਿਕ ਰਿਕਾਰਡਿੰਗ ਲੱਗੀ ਹੋਈ ਹੈ, ਕਰਤੂਤਾਂ ਸਾਰੀਆਂ ਵਿੱਚ ਰਿਕਾਰਡ ਹੋ ਜਾਂਦੀਆਂ।
ਵੈਸੇ ਮੈਂ ਫੋਨ ਸੁਣਦਾ ਨਹੀਂ ਹੁੰਦਾ ਜੀ, ਮੈਂ ਫੋਨ ਇੱਕ ਵਾਰੀ ਔਨ ਕਰਕੇ ਨਾ, ਯਾਨੀ ਕਿ ਚੱਕ ਕੇ ਫੋਨ ਮੈਂ ਰੱਖ ਦਿੰਦਾ ਹੁੰਦਾ ਮਿਊਟ ਕਰਕੇ, ਤੇ ਜਿੰਨਾ ਚਿਰ ਬੋਲਣਾ ਹੁੰਦਾ ਬੋਲ ਲਿਆ ਕਰੋ। ਉਹ ਤੁਹਾਡੀ ਸਿਰਦਰਦੀ ਹੈ, ਤੁਹਾਡੀ ਹਿੰਮਤ ਹੈ। ਮੈਂ ਫੋਨ ਨਹੀਂ ਕੱਟਦਾ ਮੂਹਰੋਂ, ਜਿੰਨਾ ਚਿਰ ਤੁਸੀਂ ਫੋਨ ਕਰਨਾ ਕਰਕੇ ਗਾਲੀ ਗਲੋਚ ਕਰੋ, ਜੋ ਮਰਜ਼ੀ ਕਰੋ। ਇਹ ਉਹ ਝੁੱਡੂ ਨੇ ਅਸਲ। ਮੈਂ ਗੱਲ ਬਾਰ-ਬਾਰ ਇਹ ਕੀਤੀ ਹੈ ਵੀ ਜਿਹੜੀ ਕਮਲ ਕੌਰ ਹੈ, ਉਹਨੇ ਗੰਦ ਪਾਇਆ ਸੀ, ਕੋਈ ਦੋ ਰਾਵਾਂ ਨਹੀਂ। ਜਿਹੜੀਆਂ ਕੁੜੀਆਂ ਹੁਣ ਵੀ ਗੰਦ ਪਾਉਂਦੀਆਂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹ ਕੰਟੈਂਟ ਨਾ ਪਾਓ। ਪਰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਿਹਾ, ਇਹ ਕਹਿੰਦੇ ਕੀ ਨੇ। ਅਸੀਂ ਤਾਂ ਇਹ ਗੱਲ ਕਹੀ ਹੈ, ਅਸੀਂ ਨਹੀਂ, ਮੈਂ ਕਹੀ ਹੈ, ਇਹ ਗੱਲ ਕਹੀ ਹੈ ਵੀ ਇਹ ਗੁੰਡਾਗਰਦੀ ਕੀਤੀ ਹੈ ਕਮਲ ਕੌਰ ਦਾ ਕਤਲ ਕਰਕੇ। ਹੁਣ ਘਚੁੱਡੂ ਕੌਣ ਨੇ, ਇਹ ਵੀਡੀਓ ਪੂਰੀ ਸੁਣ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।